ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਿਓ ਜੀ, ਕਰਦੇ ਆਪਾਂ ਨੇ ਨਵਾਂ ਸੰਦ ਆਪਣਾ ਚੱਲਦਾ ਜਿਹੜਾ ਲੈ ਕੇ ਆਏ ਤੇ ਧੋਣੇ ਵਾਲਾ, ਫਿਟਿੰਗ ਫਿਟਿੰਗ ਕਰਕੇ ਐਨ ਪ੍ਰੋਪਰ। ਗੁਰਜੰਟ ਸਿੰਘ ਲੱਗ ਗਿਆ ਧੁਆਈ ਕਰਨ ਟਰੈਕਟਰ ਕੀ, ਰੇਹ ਵਾਲੇ ਕੀ, ਕੱਲ੍ਹ ਲਬੇੜਿਆ ਇਹਨਾਂ ਨੇ। ਹੋਰ ਗੁਰਜੰਟ ਸਿੰਘ, ਕਿਸ ਤਰ੍ਹਾਂ ਬਣੀ ਬਾਤ ਕੁਛ? ਚਲੋ ਸ਼ੁਕਰ ਹੈ। ਸੰਦਾ ਬਾਈ ਆਪਣਾ ਰਹਿ ਰਿਹਾ ਤਾ ਧੋਣੇ ਤੇ, ਕੁਛ ਤੋਂ ਕਣਕ ਬਿਜਾਈ ਵਾਲਾ ਵੀ ਖੜਿਆ ਹਲੇ ਹੈ। ਚੱਲ ਇਹ ਵੀ ਧੋ ਹੋ ਜੇ ਕਰੇਗਾ। ਪਹਿਲਾਂ ਬਾਈ ਮੋਟਰ ਲੱਗੀ ਵੀ, ਮੋਟਰ ਗੈਲ ਧੋਈ ਧੂਈ ਜਾਂਦੇ। ਚਲੋ ਇਹ ਵੀ ਉਹ ਜੁਗਾੜ ਲਾਇਆ ਆਪਾਂ ਨੇ। ਪਹਿਲਾਂ ਲਿਆਏ ਤੇ ਇੱਕ, ਉਹ ਫਿੱਟ ਜਿਹਾ ਨਹੀਂ ਬੈਠਿਆ, ਉਹ ਰੈਡੀਮੇਡ ਜਿਹਾ ਤਾ, ਉਹ ਨਹੀਂ ਚੱਲਿਆ ਚੁਲਿਆ। 2 ਕੁ ਸਾਲ ਹੋਏ ਜਦ ਲਿਆਏ ਤੇ ਆਪਾਂ, ਉਹ ਥੋੜ੍ਹੀ ਜਿਹੀ ਦੇਰ ਚੱਲਿਆ, ਖਰਾਬ ਹੋ ਗਿਆ। ਵੀ ਉਹ ਮੋਟਰ ਲਾ ਗਿਆ ਕ੍ਰੰਪਟਨ ਕੀ, 2 ਪਾਵਰ ਕੀ। ਪੰਪ ਆਪਣੇ ਭਾਈ ਉਹ ਪਿਆ ਤਾ, ਰਿਪੇਅਰ ਕਰਕੇ ਪੰਪ ਆਪਾਂ ਨੇ ਆਪਣਾ ਉਹੀ ਲਾਇਆ ਪੁਰਾਣਾ ਹੀ, ਸਪਰੇਅ ਵਾਲੇ ਕਾ ਪਿਆ ਤਾ, ਰਿਪੇਅਰ ਕਰਕੇ ਪੰਪ ਉਹੀ ਲਾ ਦਿਆ, ਸਪੀਡ ਬੇਸ ਕਾ ਪੰਪ ਲੱਗਿਆ ਵਾ ਆਪਣਾ, ਕ੍ਰੰਪਟਨ ਕੀ ਮੋਟਰ ਹੈ। ਠੀਕ ਹੈ ਬਾਈ, ਚਲਾਂ ਅੱਜ ਕਦੋਂ ਕੰਮ ਹੈ ਆਪਾਂ ਨੂੰ, ਕਰਕੇ ਆਵਾਂ ਬਾਹਰ ਵਾਲੇ। ਸਤਿ ਸ੍ਰੀ ਅਕਾਲ ਤਾਏ।
ਸਤਿ ਸ੍ਰੀ ਅਕਾਲ।
ਪਹੁੰਚ ਲਿਆ? ਠੀਕ ਹੈ।
ਠੀਕ ਹੈ, ਮੌਜਾਂ ਹੋ ਰਹੀਆਂ, ਬੱਲੇ ਬੱਲੇ।
ਲੈ ਬਾਈ, ਟਰਾਲੀ ਖੜੀ ਹੈ ਆਪਣੀ ਲੱਦੀ ਵੀ, ਟਰਾਲੀ ਜਾਏਗੀ ਕੱਲ੍ਹ ਨੂੰ। ਸਰਵੇਅਰ ਕਾ ਫੋਨ ਆਇਆ ਤਾ ਬਾਈ, ਕਹਿ ਰਿਹਾ ਵੀ ਮਿੱਲ ਮਾ ਰਸ਼ ਬਹੁਤ ਹੈ, ਵੀ ਟਰਾਲੀ ਰੋਕੋ ਇੱਕ ਦਿਨ। ਨਹੀਂ ਆਪਾਂ ਨੇ ਜਾਣਾ ਤਾਂ ਲੈ ਕੇ ਅੱਜ ਸਵੇਰੇ ਟਰਾਲੀ, ਫਿਰ ਬਾਈ ਤਾਂ ਕਰਕੇ ਰੋਕਣੀ ਪੈ ਗਈ। ਦੇਖੇ ਆ ਦੁਪਹਿਰ ਬਾਅਦ ਤੋਰੇਂਗੇ ਜਾਂ ਫਿਰ ਕੱਲ੍ਹ ਨੂੰ ਤੋਰੇਂਗੇ। ਮੌਸਮ ਸਾਫ਼ ਹੈ ਬਾਈ ਅੱਜ, ਧੁੱਪ ਵਾਲਾ ਹੈ, ਪਛਵਾ ਚੱਲ ਰਹੀ ਹੈ। ਦੇਖੋ ਬੱਦਲ ਦੱਸਾਂ 22 ਕਾ, 23 ਕਾ ਕਿਸ ਤਰ੍ਹਾਂ ਰਹਾ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੈਲ, ਮਿਲਦੇ ਹਾਂ ਅੱਗੇ ਜਾ ਕੇ ਆਪਾਂ। ਲਿਓ ਜੀ, ਅਮਰੂਦ ਖਾਓ, ਅਮਰੂਦ ਤੋੜੇ ਆ ਆਪਾਂ ਨੇ। ਆ ਗਏ ਆਪਾਂ ਅਮਨ ਕੇ ਘਰਾਂ, ਮਰੂਤੀ ਗੱਡੀ ਲੈ ਕੇ ਆਪਣੀ। ਇਹ ਬੂਟਾ ਬਾਈ ਅਮਰੂਦਾਂ ਦਾ ਲੱਗਿਆ ਬਾਈ, 12 ਮਹੀਨੇ ਅਮਰੂਦ ਲੱਗੀ ਜਹਾਂ। ਪੇਡੇ ਦੇ ਵੱਧ ਅਮਰੂਦ ਆ, ਦੇਖੋ ਛੋਟਾ ਜਿਹਾ ਪੇਡਾ। ਚਲਾਂ ਬਾਈ ਮਿੱਲ ਨੂੰ, ਟਰੈਕਟਰ ਖਾਲੀ ਹੋਇਆ ਵਾ, ਫੋਰ ਵੀਲ ਉਹ ਲਿਆਵਾਂਗੇ ਚੱਕ ਕੇ। ਕੱਲ੍ਹ ਨੂੰ ਲੱਦੇਗੀ ਲੇਬਰ ਆਪਣੀ ਟਰਾਲੀ, ਉਹ ਵੀ ਫੋਰ ਵੀਲ ਵਾਲੀ। ਨੀਲੀ ਟਰਾਲੀ ਖੜੀ ਹੈ ਮਿੱਲ ਮਾ ਆਪਣੀ। ਪਹੁੰਚ ਗਏ ਬਾਈ ਸਰਹਿੰਦ ਆਪਾਂ, ਮੋਹਨ ਮਕੈਨਿਕ ਪਾ ਉਰੇ ਵੇਟ ਲहेंगे ਆਪਾਂ ਟਰੈਕਟਰ ਕੇ। ਮਿਲਾਂ ਜੀ ਅੰਦਰ ਜਾ ਕੇ, ਛਤਰੀਆਂ ਛਤਰੀਆਂ ਦਾ ਕੰਮ ਹੈ ਬਾਈਆਂ ਦਾ। ਜੈ ਜਵਾਨ ਜੈ ਕਿਸਾਨ। ਪਹੁੰਚ ਗਏ ਜੀ ਆਪਾਂ। ਕਟਰ ਦੇਖੋ ਬਾਈ, ਤਿੰਨ ਗੇਅਰ।
ਸਤਿ ਸ਼੍ਰੀ ਅਕਾਲ ਬਾਊ ਜੀ, ਕਿਆ ਹਾਲ ਹੈ ਜੀ?
ਠੀਕ ਹੈ ਜੀ, ਬਿਲਕੁਲ ਵਧੀਆ।
ਹੋਰ ਠੀਕ ਹੈ ਜੀ, ਪਰਿਵਾਰ ਸਭ?
ਹਾਂਜੀ, ਹਾਂਜੀ।
ਚੜ੍ਹਦੀ ਕਲਾ। ਇਹ ਕਿੰਨੇ ਫੁੱਟ ਹੈ ਜੀ ਕਟਰ?
ਇਹ 12 ਫੁੱਟ ਹੈ ਜੀ।
12 ਫੁੱਟ ਕਵਰ ਕਰਦਾ ਜੀ?
ਕਵਰ ਕਰਦਾ ਜੀ, 12 ਫੁੱਟ। 4-4 ਫੁੱਟ ਦੇ ਤਿੰਨ ਬਲੇਡ ਚੱਲਣਗੇ ਇਹਦੇ।
ਠੀਕ ਹੈ ਜੀ।
ਇਹ ਹਾਈਡ੍ਰੋਲਿਕ ਨਾਲ ਇਹ ਜਦ ਔਨ ਰੋਡ ਲਿਜਾਣਾ ਆਪਾਂ ਨੇ, ਫੋਲਡ ਹੋ ਜਾਇਆ ਕਰੇਗਾ।
ਇਹ ਮਤਲਬ ਜੈਕਰ ਸਿਸਟਮ ਹੈ ਜੀ, ਹਾਈਡ੍ਰੋਲਿਕ। ਠੀਕ ਹੈ, ਠੀਕ ਹੈ।
ਇਹ ਇੰਡੀਆ ਦਾ ਪਹਿਲਾ ਹੋਊਗਾ।
ਮੈਂ ਕਹਿੰਦਾ ਦੁਨੀਆ ਦਾ ਪਹਿਲਾ ਹੋਣਾ ਕਿ ਇੰਡੀਆ ਦਾ ਪਹਿਲਾ? ਅੱਛਾ, ਇੰਡੀਆ।
ਸ਼ਾਇਦ ਹੋ ਸਕਦਾ।
ਠੀਕ ਹੈ ਜੀ, ਇੰਡੀਆ ਦਾ ਪਹਿਲਾ ਜੀ ਇਹ। ਇਹ ਆਪ ਡਿਜ਼ਾਈਨ ਕਰਿਆ ਜੀ ਤੁਸੀਂ?
ਪਹਿਲਾਂ ਵੀ ਬਣਾਉਂਦੇ ਰਹੇ ਅਸੀਂ, ਐਕਸਪੋਰਟ ਵੀ ਕਰੇ ਆ, 5.5 ਫੁੱਟ, 6 ਫੁੱਟ ਇਹ।
ਠੀਕ ਹੈ ਜੀ, ਠੀਕ ਹੈ। ਆਪਣਾ ਕਿੰਨੇ HP ਦਾ ਟਰੈਕਟਰ ਚਾਹੀਦਾ ਜੀ, ਕਿੰਨੀ ਕੈਟਾਗਰੀ ਦਾ?
60 HP ਦਾ, 45 ਦਾ, 50 ਦਾ ਸਭ ਖਿੱਚਣਗੇ।
ਠੀਕ ਹੈ ਜੀ। ਨਾਰਮਲ ਆਪਣਾ ਜ਼ਿਮੀਂਦਾਰ ਦਾ ਜੋ ਟਰੈਕਟਰ ਹੈਗਾ, ਉਹ ਚਲਾ ਸਕਦਾ ਇਹਨੂੰ। ਦੇਖਿਓ ਬਾਈ, ਦੇਖਣੇ ਜੋਗੀ ਚੀਜ਼ ਹੈ, ਹਨਾ। ਚੀਜ਼ ਲੈਣੀ ਆਪਾਂ ਨੇ ਕੋਈ ਹੋਰ ਤੇ ਹੀ, ਦੇਖਣ ਦਾ ਹੀ ਮਨ ਹੋਇਆ ਵੀ ਦੱਸੋ, ਹਨਾ ਬਾਈ। ਧਿੰਗ ਤੇ ਧਿੰਗ ਪਈ ਹੈ ਦੁਨੀਆ, ਤਾਂ ਹੀ ਕਹਦੇ ਆ। ਹਜੇ ਪ੍ਰੋਪਰ ਤਿਆਰ ਨਹੀਂ ਹੋਇਆ, ਜੈਕ ਜੁੱਕ ਨਹੀਂ ਲੱਗੇ ਇਹਨੂੰ ਹਾਈਡ੍ਰੋਲਿਕ। ਕਰਦੇ ਆ ਬਾਈ ਵੇਟਾਂ ਕੀ ਗੱਲ, ਆਪਾਂ ਨੇ ਵੇਟ ਲੈਣੇ ਆ ਆਪਣਾ ਟਰੈਕਟਰ ਦੇ। ਮਿੱਲ ਮਾ ਆਇਆ ਦਾ ਬਾਈ ਟਰੈਕਟਰ। ਮੈਂ ਲੈ ਜਾਏਂਗੇ ਵੇਟ ਰੱਖ ਕੇ ਆਪਾਂ ਟਰਾਲੀ ਮਾ ਸਰਹੰਦ। ਗੁਰਚਰਨ ਆਇਆ ਦਾ ਲੈ ਗਏ ਬਾਈ, ਆ ਰਿਹਾ ਦਾ ਮਿੰਟ ਦਾ। ਲਾ ਦੀ ਬਾਈ ਟਰਾਲੀ, ਟਰੈਕਟਰ ਲਿਆ ਕੇ। ਖੜੀ ਆ ਮਰੂਤੀ ਆਪਣੀ। ਲੱਦਾਂ ਬਾਈ ਸਮਾਨ। ਅਮਨ ਕਾ ਫੋਨ ਵੇਟਿੰਗ ਮੇਂ ਚੱਲ ਰਿਹਾ ਅੱਜ ਬਹੁਤ। ਕਢਾਵਾਂ ਬਾਈ ਸਮਾਨ, ਰਖਾਵਾਂ ਟਰਾਲੀ ਮੇਂ। ਠੀਕ ਹੈ ਬਾਬੂ ਜੀ, ਓਕੇ। ਰੱਖ ਲਿਆ ਬਾਈ ਸਮਾਨ ਟਰਾਲੀ ਮੇਂ, ਆਪਾਂ ਚਲਾਂ ਲੈ ਕੇ ਟਰਾਲੀ। ਫਤਿਹਗੜ੍ਹ ਸਾਹਿਬ ਕੀ ਧਰਤੀ ਮਾ ਬਾਈ, ਸ਼ਹੀਦਾਂ ਕੀ, ਦੁਨੀਆ ਕੀ ਸਭ ਤੋਂ ਮਹਿੰਗੀ ਧਰਤੀ ਹੈ ਫਤਿਹਗੜ੍ਹ ਸਾਹਿਬ ਕੀ। ਲਿਓ ਬਾਈ, ਚੜ੍ਹ ਗਏ ਆਪਾਂ ਬੜੇ NH road ਪਰ। ਭੁੱਖ ਜੀ ਲੱਗ ਰਹੀ ਸੀ, ਬੰਦੇ ਆਪਣੇ ਪਿੱਛੇ ਰਹਿ ਗਏ। ਆ ਰਹੇ ਆ, ਦੇਖਦੇ ਆ ਆਪਾਂ। ਆਪਾਂ ਖਾਏਂਗੇ ਬਾਈ ਬਰਗਰ। ਟਰੈਕਟਰ ਦਾ ਬਣਾਇਆ ਵਾ ਬੰਦੇ ਨੇ ਜੁਗਾੜ। ਸਿਲੰਡਰ ਰੱਖੇ ਹੋਏ ਆ, ਟਰਾਲੀ ਹੈ। No farmer, no food.
ਕਿਸਾਨ ਹੱਟ ਬਣਾਈ ਵੀ ਹੈ ਬਾਈ ਬਾਈਆਂ ਨੇ ਬੜੀ ਸੋਹਣੀ। ਇਹ ਜਿਹੜਾ ਸਰਹੰਦ ਤੇ ਪਟਿਆਲੇ ਨੂੰ ਰੋਡ ਗਿਆ, ਔਰ NH road ਕੇ ਥੱਲੇ ਹੈ। ਬਹੁਤ ਸਾਫ ਸਫਾਈ ਮਾ ਖਾਣਾ ਬਣ ਰਿਹਾ। ਬਾਕੀ ਆਪਾਂ ਬਰਗਰ ਖਾਏਂਗੇ ਇਹਦਾ, ਹਨਾ। ਕਿਸਾਨ ਹੱਟ ਖੜਿਆ ਆਪਣਾ ਹਾਲੈਂਡ। ਲਿਓ ਬਾਈ, ਛਕੋ ਬਰਗਰ ਕਿਸਾਨ ਹੱਟ ਕਾ। ਬੜਾ ਟੇਸਟੀ ਬਰਗਰ ਤਾ ਬਾਈ, ਸਵਾਦ ਆ ਗਿਆ ਖਾ ਕੇ ਵਾਕਈ। ਗਰਿੱਲ ਵਾਲਾ ਤਾ ਬਾਈ ਉਹ, ਮਤਲਬ ਦੂਆ ਨਹੀਂ ਤਾ, ਡਰਾਈ ਬਰਗਰ ਕਹਿੰਦੇ ਆ ਜਿਹਨੂੰ। ਡੇਰਾ ਰਿਮਝਿਮ ਸਟਾਰ ਢਾਬੇ 'ਤੇ ਪਹੁੰਚ ਗਏ ਬਾਈ ਆਪਾਂ। ਆਪਣੇ ਬੰਦੇ ਖੜੇ ਆ ਉਰੇ ਨੇ, ਕਹਾ ਬਾਈ ਫੋਨ ਕਰਿਆ ਵੀ ਬਾਈ ਰਿਮਝਿਮ ਢਾਬੇ ਪਾ ਆ ਜਾ, ਰਿਮਝਿਮ ਢਾਬੇ ਪਾ। ਖਾਏਂਗੇ ਬਾਈ ਉਰੇ, ਦੇਖਦੇ ਆ ਹੁਣ ਕਿਆ ਆਰਡਰ ਕਰਦੇ ਆ ਬੰਦੇ ਆਪਣੇ। ਕਿੰਨਾ ਸੋਹਣਾ 1035 ਖੜਿਆ, ਤਿਆਰ ਕਰਿਆ ਵਾ ਟਰੈਕਟਰ। ਸਤਿ ਸ੍ਰੀ ਅਕਾਲ। ਠੀਕ ਹੈ? ਮੈਂ ਤਾਂ ਬਰਗਰ ਖਾਇਆ ਹੈ ਬਾਈ, ਭੁੱਖ ਲੱਗ ਰਹੀ ਜੀ ਬਹੁਤ।
9 ਵਜੇ ਰਾਈਟ ਟਾਈਮ ਤੇਰੇ, 8, 8:30 ਆ ਜਾਏਗਾ ਮੈਂ ਸਵੇਰੇ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ।
ਪਾਣੀ ਲਿਆਓ ਜੀ।
ਹੋਰ?
ਜ਼ਿਆਦਾ ਠੰਡੀ ਤਾਂ ਨਹੀਂ ਹੈ ਵੀਰ? ਠੰਡੀ ਲੱਗੀ।
ਖਾਣਾ ਛਕ ਲਿਆ ਬਾਈ। ਇਹ ਚੀਜ਼ਾਂ ਫਿਲਮਾਂ ਮਾ ਦੇਖੇ ਕਰੇ ਨੇ।
ਜਿਹੜੀ
ਹੈ ਨਾ? ਇਹ ਚਮਚਾ ਦੇਖੋ ਜੀ, ਥੋੜਾ ਜਿਹਾ। ਮਤਲਬ ਅੱਜ ਮਹਾਰਾਜ ਨੇ ਆਪਾਂ ਇੰਨੇ ਜੋਗੇ ਕਰਤੇ ਫਿਲਮਾਂ ਵਾਲੀ ਚੀਜ਼ਾਂ ਲੈਣ ਜੋਗੇ ਹੋ ਗਏ ਜੀ।
ਵੀ ਆਪਾਂ
ਜਤਿੰਦਰ ਵਾ ਦੇਖੋ ਜੀ, ਚਮਚਾ ਕਿੰਨਾ ਸੋਹਣਾ ਲੱਗ ਰਿਹਾ ਹੱਥ ਨੂੰ।
ਠੀਕ ਹੈ। ਮੈਡਮ ਵੀ ਖੁਸ਼ ਹੋ ਗਈ।
ਮੈਡਮ ਬਹੁਤ ਸਾਊ ਹੈ ਬਾਈ।
ਵਧੀਆ ਸਰਵਿਸ ਹੈ।
ਸੇਵਾ ਕਰੀ ਵਿਚਾਰੀ ਨੇ।
ਲੈ ਵੀ ਸਬਜ਼ੀ ਮੰਡੀ ਮਾ ਤੇ ਲੈ ਲਈ, ਮੰਡੀ ਮਾ ਤੇ ਸਬਜ਼ੀ ਲੈ ਲਈ।
ਲੇਬਰ ਵਾਸਤੇ ਮਾਲ ਬਾਈ।
ਗੋਭੀ ਉਹ ਪਾਈ ਨਹੀਂ ਗੋਭੀ ਕਿੱਥੇ? ਲਿਆ ਭੇਜ ਫਿਰ ਬੰਦੇ ਨੂੰ, ਉਹ ਨਹੀਂ ਲੈ ਗਿਆ। ਰੌਣਕ ਲੱਗ ਰਹੀ ਹੈ ਬਾਈ, ਬੱਦਲਬਾਈ ਹੋ ਗਈ ਪੂਰੀ ਐਨ। ਇਹ ਦੇਖੋ ਛੋਟਾ ਜਿਹਾ ਗੱਡੀ ਮਾ ਬੈਠਾ ਜਾਨਵਰ।
ਸਬਜ਼ੀ ਮੰਡੀ ਬਾਈ ਰਾਜਪੁਰਾ। ਲਿਓ ਜੀ ਰਾੜਾਂ, ਰਾੜ ਗੈਲ ਕੋਈ ਨਾ, ਗੁੱਲੀਆਂ ਪਰ ਮਾਰਿਆ ਹੱਥ ਹੈ ਨਾ, ਟਾਈਟ ਹੈ ਗੁੱਲੀਆਂ। ਸਵੇਰੇ ਜਾਏਂਗੇ ਬਾਈ, ਅੱਜ ਗਏ ਨਹੀਂ ਰਸ਼ ਕਰਕੇ। ਇਹ ਵੀ ਆਪਾਂ ਕੱਸ ਕੇ ਹਟੇ ਆ ਵੀ ਕੋਈ ਢਿੱਲ ਮੱਠ ਹੋ ਜਾ। ਵੈਸੇ ਟਾਈਟ ਤੀਆਂ, ਕੋਈ ਚੱਕਰ ਨਹੀਂ ਦਾ, ਫਿਰ ਵੀ ਹੱਥ ਮਾਰਿਆ ਬਾਈ ਗੁੱਲੀਆਂ ਪਰ ਵੀ ਕਈ ਵਾਰੀ ਕੋਈ ਢਿੱਲ ਮੱਠ ਹੋ ਜਾ। ਠੀਕ ਹੈ ਬਾਈ, ਅੱਜ ਦੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਧੰਨਵਾਦ ਜੀ ਸਾਰਿਆਂ ਦਾ।